ਫੋਕਾ ਵੜਾ ਲੱਗਲੇ ਪਿੰਡ ਹਰਦਾਸਪੁਰ ਵਿਖੇ ਇੱਕ ਘਰ ਦੇ ਕਮਰੇ ਦੀ ਛੱਤ ਡਿੱਗਣ ਨਾਲ 25 ਸਾਲਾ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹਰਦਾਸਪੁਰ ਦੇ ਰਹਿਣ ਵਾਲੇ ਲੜਕੀ ਦੇ ਪਿਤਾ ਬਲਵਿੰਦਰ ਕਬਾਰ ਨੇ ਦੱਸਿਆ ਕਿ ਮੈਂ ਤੇ ਮੇਰੀ 25 ਸਾਲਾ ਬੇਟੀ ਘਰ ਵਿੱਚ ਇਕੱਲੇ ਸਨ ਤੇ ਬੇਟੀ ਦੂਸਰੇ ਕਮਰੇ ਵਿੱਚ ਸੁੱਤੀ ਪਈ ਸੀ ਤੇ ਅਚਾਨਕ ਹੀ ਜ਼ੋਰਦਾਰ ਆਵਾਜ਼ਾਂ ਆਈਆਂ ਮੈਂ ਭੱਜਿਆ ਭੱਜਿਆ ਗਿਆ ਦੇਖਿਆ ਕਿ ਜਿੱਥੇ ਮੇਰੀ ਬੇਟੀ ਸੁੱਤੀ ਪਈ ਸੀ ਉਸ ਕਮਰੇ ਦੀ ਛੱਤ ਡਿੱਗ ਪਈ ਲੜਕੀ ਦੇ ਪਿਤਾ ਨੇ ਛੱਤ ਡਿੱਗਣ ਦਾ ਕਾਰਨ ਗਾਰਡਰ ਦਾ ਗੱਲ ਜਾਨਾ ਦੱਸਿਆ ਪਿਤਾ ਨੇ ਕਿਹਾ ਕਿ ਗਾਰਡਰ ਬਾਰੇ ਸਾਨੂੰ ਪਤਾ ਨਹੀਂ ਸੀ ਗਾਰਡਰ ਦੀਵਾਰ ਵਿੱਚ ਇੱਕ ਸਾਈਡ ਤੋਂ ਗਲ ਚੁੱਕਾ ਸੀ ਤੇ ਅੱਜ ਗਾਰਡਰ ਗਲ ਜਾਣ ਕਾਰਨ ਪੂਰੀ ਦੀ ਪੂਰੀ ਛੱਤ ਡਿੱਗ ਗਈ ਤੇ ਮੇਰੀ ਬੇਟੀ ਗੰਭੀਰੂ ਵੀ ਜ਼ਖਮੀ ਹੋ ਗਈ ਪਿਤਾ ਨੇ ਕਿਹਾ ਕਿ ਮੈਂ ਖੁਦ ਬਿਮਾਰ ਹਿੰਦਾ ਹਾਂ ਤੇ ਬੜੀ ਮੁਸ਼ਕਲ ਨਾਲ ਮਲਬੇ ਹੇਠਾਂ ਤੋਂ ਆਪਣੀ ਬੇਟੀ ਨੂੰ ਕੱਢਿਆ ਜਿਸ ਦੇ ਸਿਰ ਵਿੱਚ ਗੰਭੀਰ ਸੱਟ ਵੱਜੀ ਅਤੇ ਹੋਰ ਗੁੱਜੀਆਂ ਸੱਟਾਂ ਵੀ ਵੱਜੀਆਂ ਜਿਸ ਨੂੰ ਮੁਰਲੇ ਇਲਾਜ ਲਈ ਫਕਵਾੜਾ ਦੇ ਇੱਕ ਹਸਪਤਾਲ ਵਿੱਚ ਲਿਜਾਂਦਾ ਗਿਆ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਤੋਂ ਹਰੀਸ਼ ਪੰਡਾਰੀ ਦੀ ਰਿਪੋਰਟ ਕੀ ਨਾਮ ਆਪਣਾ ਬਲਵਿੰਦਰ ਕੁਮਾਰ ਸਾਨੂੰ ਉਠਾ ਕਰ ਦਓ ਕਿਹੜਾ ਪਿੰਡ ਕੀ ਮਾਮਲਾ ਹੋਇਆ ਸਰ ਮਕਾਨ ਦੀ ਛੱਤ ਡਿੱਗ ਗਈ ਹੈ ਮਕਾਨ ਦੀ ਛੱਤ ਹੁਣੇ-ਹੁਣੇ ਡਿੱਗੀ ਹੈ ਜੀ ਕੁੜੀ ਲੰਮੀ ਪਈ ਸੀਗੀ ਬੈੱਡ ਦੇ ਕਿਨਾਰੇ ਤੇ ਤੇ ਛੱਤ ਲੱਗੀ ਸੀ ਕਿੰਨੇ ਕਵਜਾ ਸਮਾਂ ਸੀ ਅੱਧਾ ਘੰਟਾ ਹੋਇਆ ਹੋ ਜਾ ਅੱਛਾ ਬੱਚੀ ਜਿਹੜੀ ਲੰਮੀ ਪਈ ਸੀ ਕਿੰਨੀ ਕੁ ਉਮਰ ਸੀ ਉਹਦੀ ਉਮਰ ਉਹਦੀ 25 ਸਾਲ ਦੇ ਕਰੀਬ 25 ਸਾਲ ਦੇ ਕਰੀਬ ਸੀ ਹਾਂਜੀ ਤੇ ਕਿਸ ਤਰ੍ਹਾਂ ਹੋਇਆ ਪਹਿਲਾਂ ਛੱਤ ਡਿੱਗਣਾ ਤੁਹਾਨੂੰ ਪਤਾ ਨਹੀਂ ਛੱਤ ਡਿੱਗਣ ਵਾਲੀ ਬਾਲੇ ਕਮਜ਼ੋਰ ਆ ਨਹੀਂ ਕੋਈ ਪਤਾ ਨਹੀਂ ਇਹਨਾਂ ਪਤਾ ਸੀ ਵੀ ਬਾਲੇ ਕਮਜ਼ੋਰ ਆ ਅੱਛਾ ਗਾਡਰ ਟੁੱਟ ਗਿਆ ਗਾਡਰ ਗਲ ਗਿਆ ਸੀ ਗਾਡਰ ਗਲ ਗਿਆ ਉਹ ਕਿਨਾਰੇ ਤੋਂ ਕਿਨਾਰੇ ਦੇ ਉੱਤੋਂ ਗਾਡਰ ਗਲਿਆ ਉਹ ਸਾਹਮਣੇ ਮਤਲਬ ਕਿ ਸੈਂਟਰ ਤੋਂ ਨਹੀਂ ਕਿਨਾਰੇ ਤੋਂ ਗਲਿਆ ਹੋਇਆ ਸੀ ਕਿਨਾਰੇ ਤੋਂ ਗਾਡਰ ਗਲਿਆ ਪਹਿਲਾਂ ਕਦੀ ਗੌਰ ਨਹੀਂ ਕੀਤਾ ਤੁਸੀਂ ਨਹੀਂ ਗੌਰ ਨਹੀਂ ਕੀਤਾ ਹੈਗਾ ਅੱਛਾ ਜਦੋਂ ਸਾਥੇ ਡਿੱਗੀ ਸੀ ਤੇ ਬੱਚੀ ਕਿੱਥੇ ਸੀ ਬੱਚੀ ਆ ਬੈੱਡ ਦੇ ਕਿਨਾਰੇ ਦੇ ਉੱਤੇ ਸੋ ਸਾਥੇ ਤਸਵੀਰਾਂ ਪਹਿਲਾਂ ਦਿਖਾ ਦਿੰਦੇ ਹੈਗੇ ਕਿ ਬੈੱਡ ਦਿਖਾ ਦਿੰਦੇ ਹੈਗੇ ਜਾਂ ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ 25 ਸਾਲ ਦੀ ਬੇਟੀ ਜਿਹੜੀ ਹੈਗੀ ਆ ਬੈੱਡ ਦੇ ਕਿਨਾਰੇ ਦੇ ਉੱਤੇ ਲੰਮੀ ਪਿਆ ਹੈ ਤੇ ਜਿਹੜੀ ਆ ਸਿਰ ਦੇ ਵਿੱਚ ਆ ਕੇ ਲੱਗੀ ਆ ਜੋ ਕਿ ਛੱਤ ਉਹ 80 ਡਿਗਰੀ ਦੇ ਕਾਰਨ ਉਹਨੇ ਸਿਰ ਦੇ ਵਿੱਚ ਡੂੰਗੀ ਸੱਟ ਵੱਜੀ ਹੈਗੀ ਆ ਜਿਹਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿੱਚ ਲਿਗਾਇਆ ਗਿਆ ਹੈਗਾ ਸਿਰ ਬੱਚੀ ਨੂੰ ਫਿਰ ਤੁਸੀਂ ਕਿੱਥੇ ਸੀਗੇ ਘਰ ਵਿੱਚ ਕੌਣ ਕੌਣ ਸੀ ਘਰ ਦੇ ਵਿੱਚ ਇਕੱਲੇ ਪੀਪਲ ਇੱਕ ਮੈਡੀਕਲ ਟੀ ਸੀਗੇ ਇੱਕ ਮੈਨ ਤੁਸੀਂ ਸੀਗੇ ਡੈਡੀ ਸੀਗੇ ਜੋ 7 ਡਿਗਰੀ ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਉਸੇ ਵੇਲੇ ਇੱਕ ਸਕਿੰਟ ਦੇ ਵਿੱਚ ਕੋਈ ਕਾਫੀ ਆਵਾਜ਼ ਵੀ ਆਈ ਹੋਣੀ ਆ ਹਾਂਜੀ ਹਾਂਜੀ ਖੜਾਕਾ ਬਹੁਤ ਹੋਇਆ ਇਹ ਕੁੜੀ ਨੂੰ ਆ ਮਾਲਵੇ ਦੇ ਥੱਲੋਂ ਕੱਢਿਆ ਫਟਾਫਟ ਆ ਜਿਹੜੀ ਮਿੱਟੀ ਪਈ ਆ ਸੋ ਸਾਥੀ ਮਾਲਵਾ ਵੀ ਨਾਲ-ਨਾਲ ਦਿਖਾ ਦਦੇ ਹੈਗੇ ਬੜਾ ਜਿਹੜਾ ਹੈਗਾ ਵਾ ਵੱਡਾ ਹਾਸਾ ਹੁਣ ਵਾਪਰ ਗਿਆ ਹੈਗਾ ਪਿੰਡ ਹਰਦਾਸਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ 25 ਸਾਲ ਦੀ ਬੇਟੀ ਜਿਹੜੀ ਆ ਕਿ ਕੋਈ ਅੰਸ਼ ਖੰਭ ਘਰਨਾ ਵਾਪਰ ਨੂੰ ਬਚੀ ਹੈਗੀ ਲੇਕਿਨ ਸੱਟਾਂ ਵੱਜ ਗਈ ਹੈਗੀ ਜੋ ਕਿ ਲਾਜ ਦੀਨ ਹੈਗੀ ਆ ਅੱਗੇ ਗੱਲਬਾਤ ਕਰਦੇ ਆ ਤੁਸੀਂ ਫਿਰ ਕੀ ਕੀਤਾ ਜਦੋਂ ਛੱਤ ਡਿੱਗੀ ਉਸ ਤੋਂ ਬਾਅਦ ਤੁਸੀਂ ਕਿਦਾਂ ਬਚਾਉਣ ਦੀ ਕੋਸ਼ਿਸ਼ ਕੀਤੀ ਬੱਚੀ ਛੱਤ ਗੱਡੇ ਡਾਟਣ ਅਟਾ ਆ ਤਾਂ ਕੁੜੀ ਨੂੰ ਜੱ ਠੰਡਨ ਦੀ ਕੋਸ਼ਿਸ਼ ਕੀਤੀ ਹੈ। ਅੱਛਾ ਮਲਬਾ ਦੇ ਉੱਪਰ ਆ ਗਿਆ ਸੀ। ਮਲਬਾ ਉਹਦੇ ਉੱਪਰ ਆ ਗਿਆ ਮੇਰੀ ਰੀਡ ਦੀ ਹੱਡੀ ਦੀ ਪੱਥੜੀ ਕ੍ਰੈਕ ਹੋਈ ਆ। ਤੁਹਾਡੇ ਪਹਿਲਾਂ ਹੀ ਕ੍ਰੈਕ ਸੀ ਇੱਥੇ ਹੋਈ ਆ। ਪਹਿਲਾਂ ਹੋਈ ਆ ਪੱਥੜੀ ਕ੍ਰੈਕ ਦੋ ਤਿੰਨ ਵਾਰੀ ਹੋ ਗਈ ਹੈ ਜਦੋਂ ਮੁੱਦਾ ਹੋ ਕੇ ਬਜਨ ਚੱਕਣਾ ਪੈਂਦਾ ਤਾਂ ਫੇਰ ਮੇਰੇ ਪੱਥੜੀ ਤੁਹਾਡੇ ਗ੍ਰੈਂਟ ਵਾਗ ਹੁਣ ਤੁਹਾਨੂੰ ਨੱਠ ਭਜ ਪੈਣਾ ਤੁਹਾਡੇ ਫੇਰ ਪ੍ਰੋਬਲਮ ਆ ਗਈ ਹੋਣੀ ਆ। ਹਾਂਜੀ ਮੈਨੂੰ ਫੇਰ ਪ੍ਰੋਬਲਮ ਆਈ ਤੇ ਬੱਚੀ ਨੂੰ ਮੈਂ ਉਸੇ ਵੇਲੇ ਇੱਕ ਮੈਂਟਰ ਦੇ ਵਿੱਚ ਵਿੱਚ ਮਲਬੇ ਦੇ ਵਿੱਚੋਂ ਦੋ ਮਿੰਟ ਦੇ ਵਿੱਚ ਕੱਢ ਲਿਆ ਫਟਾਫਟ। ਕੱਢ ਕੇ ਦੋਮ ਬਰਾਂਡੇ 'ਚ ਲੈ ਜਾ ਕੇ ਤਾਂ ਲੋਕਾਂ ਨੂੰ ਤਾਂ ਪਤਾ ਲੱਗਾ ਆਸ-ਪਾਸ ਨਾਲ ਬਾਜ ਮਾਰੀ ਆ ਫਿਰ ਨਾਲ ਦੇ ਘਰਾਂ ਨੂੰ ਪਾਣੀ ਪੜਾ ਕੇ ਬੱਚੀ ਦੀ ਕੰਡੀਸ਼ਨ ਕਿੱਦਾਂ ਵਾ ਬੱਚੀ ਦੀ ਕੰਡੀਸ਼ਨ ਉਹਨਾਂ ਸਿਰ ਦੇ ਵਿੱਚ ਸੱਟ ਲੱਗੀ ਹੈ ਬਲੱਡ ਵਗਿਆ ਨਿਕਲਿਆ ਜਾਂ ਗੁੱਜੀ ਸੱਟ ਲੱਗੀ ਹੈ ਇੱਥੋਂ ਸਿਰ ਦੇ ਵਿੱਚੋਂ ਇੱਥੋਂ ਬਲੱਡ ਨਿਕਲ ਕੇ ਘੱਟਲੇ ਆ ਕੌਣ ਦੇ ਵਿੱਚ ਇੱਥੇ ਇੱਥੇ ਲੱਗੀ ਕਿੱਥੇ ਲੈ ਗਏ ਬੱਚੀ ਨੂੰ ਬਸਰਾ ਹਸਪੀਟਲ ਲੱਗੇ ਬੈਠੋ ਹਾਂ ਡਾਕਟਰਾਂ ਕੀ ਕਹਿੰਣ ਖਤਰੇ ਤੋਂ ਬਾਹਰ ਕੋਈ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਨਹੀਂ ਖਤਰੇ ਵਾਲੀ ਨਹੀਂ ਗੱਲ ਹੈ ਕਿ ਬਚਾਅ ਹੋ ਗਿਆ ਪਰ ਮਾਰ ਕੋਣ ਲੈ ਕੇ ਗਿਆ ਬੱਚੀ ਨੂੰ ਹਸਪਤਾਲ ਬੱਚੀ ਨੂੰ ਹਸਪਤਾਲ ਮੇਰਾ ਪੋਤਾ ਲੈ ਗਿਆ। ਨਾਮ ਕੀ ਉਹਦਾ ਬੱਚੀ ਦਾ? ਬੱਚੀ ਦਾ ਨਾਮ ਲక్ష్ਮੀ ਦੇਵੀ। ਕੀ ਕਰਦੀ ਹੈ? ਲక్ష్ਮੀ ਦੇਵੀ ਐਮਏ ਪਾਸ ਕਰਕੇ ਆਡੀ ਹੈ। ਅੱਛਾ। ਤੇ ਤੁਹਾਡਾ ਮਕਾਨ ਦਾ ਕਾਫੀ ਨੁਕਸਾਨ ਹੋਇਆ ਹੈਗਾ। ਬਾਲਾ ਸ਼ਾਦੀ ਸਕੀਮ ਵਗੈਰਾ ਚੱਲਦੀ ਹੈਗੀ ਤੁਸੀਂ ਉਹ ਨਹੀਂ ਤੁਹਾਨੂੰ ਪਤਾ ਹੈਗਾ। ਫਾਰਮ ਭਰਿਓ ਸੀਗੇ ਕਹਿੰਦੇ ਸੀਗੇ ਨਿਕਲ ਜਾਣਾ ਨਿਕਲ ਜਾਣੇ ਪਰ ਨਿਕਲੇ ਨਹੀਂ ਹੈਗੇ। ਜੀ। ਕੀ ਮੰਗ ਕਰਦੇ ਹੋ ਤੁਹਾਡਾ ਕਿਸ ਤਰ੍ਹਾਂ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਪ੍ਰਸ਼ਾਸਨ ਤੁਹਾਡਾ ਸਾਥ ਦੇਵੇ ਤੁਹਾਨੂੰ ਕੋਈ ਮੁਆਵਜ਼ਾ ਚਾਹੀਦਾ ਹੈਗਾ ਜਾਂ ਹਾਂਜੀ ਮੁਆਜਬਾ ਚਾਹੀਦਾ ਸਾਡੇ ਮਕਾਨ ਬਣਾ ਦੋ ਬਾਲਾ ਸ਼ਾਤਰੀ ਫਾਰਮ ਭਰੇ ਗੁਨਾਸਾ ਮ ਹੋ ਗਿਆ ਤੁਹਾਨੂੰ ਬਾਲਾ ਸ਼ਾਤਰੀ ਫਾਰਮ ਨਹੀਂ ਭਰੇ ਹੋਗਾ ਬਾਲਾ ਸ਼ਾਤਰੀ ਫਾਰਮ ਅਜ ਤੱਕ ਵੀ 18-20 ਸਾਲ ਪਹਿਲਾਂ ਭਰੇ ਸੀਗੇ ਤੇ ਉਹ ਤੋਂ ਨਿਕਲੇ ਨਹੀਂ ਹੈ ਕਿ ਕਿਸੇ ਰਿਵੀਜ਼ ਤੇ ਸਾਡੇ ਮੇਰ ਨਹੀਂ ਨਿਕਲੇ ਨਹੀਂ ਹੈ ਬੱਚੀ ਦੀ ਕੋਈ ਦੂੰਗਿਆ ਸੱਟਾਂ ਵੀ ਲੱਗੀਆਂ ਹੈਗੀਆਂ ਇਹ ਹੁਣ ਖੂਨ ਠੰਡੇ ਹੋਏ ਤੇ ਪਤਾ ਲੱਗਣਾ ਕਿਉਂਕਿ ਗਰਮ ਖੂਨ ਤੇ ਨਹੀਂ ਪਤਾ ਲੱਗਦਾ ਹੈਗਾ ਠੰਡ ਕਿਹੜੀ ਸਮਾਨ ਦਾ ਸਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇੱਥੇ ਸੱਟਾ ਹੈ ਸਾਹਮਣੇ ਹੀ ਹੈ ਤੁਹਾਡੇ ਜੋ ਕੁਛ ਹੈਗਾ ਜੋ ਵੀ ਹੈਗਾ ਸੋ ਸੱਤ ਤਸਵੀਰਾਂ ਦਿਖਾ ਦਦੇ ਹੈਗੇ ਕਿ ਇੱਥੇ LCD ਵੀ ਲੱਗੀ ਹੋਈ ਹੈਗੀ ਹੈ ਉੱਪਰੋਂ ਦੱਸਦੀ ਹੈ ਕਿ ਗਾਡਰ ਜਿਹੜਾ ਹੈ ਕਿ ਕਿਨਾਰੇ ਤੋਂ ਗਲਿਆ ਹੋਣ ਕਰਕੇ ਕੰਧ ਦੇ ਵਿੱਚ ਇੱਕਦਮ ਹਾਸਾ ਵਾਪਰਿਆ ਹੈਗਾ ਵਾ ਸੋ ਸਾਡੀ ਨਾਲ ਵਾਲੀ ਇਸ ਵੀਡੀਓ ਰਹੀ ਸਾਰੇ ਦਰਸ਼ਕਾਂ ਨੂੰ ਦੇਖਣ ਵਾਲਿਆਂ ਨੂੰ ਅਪੀਲ ਹੈਗੀ ਕਿ ਆਪੋ ਆਪਣੇ ਘਰਾਂ ਦੀ ਛੱਤਾਂ 'ਤੇ ਖਾਸ ਤੌਰ 'ਤੇ ਧਿਆਨ ਦਿੱਤਾ ਜਾਵੇ ਤਾਂ ਜੋ ਅਜਿਹੀਆਂ ਅਨਸਖਾਮੀਆਂ ਘਟਨਾ ਅੱਗੇ ਤੋਂ ਜੜੀਆਂ ਹੁਣ ਵਾਪਰ ਸਕਣ ਸਰ ਤੁਸੀਂ ਗੱਲ ਕਰ ਰਹੇ ਸੀ ਰਿਸ਼ ਬਣਨ ਲੱਗਾ ਵਾ ਕਲੀ ਧੰਨਵਾਦ ਤੁਸੀਂ ਤੁਸੀਂ ਇੱਥੇ ਪੁੱਜੇ ਹੈਗੇ ਬੜੀ ਅਨਸਖਾਮੀ ਘਟਨਾ ਜਿਹੜੀ ਹੁਣ ਵਾਪਰੀ ਹੈਗੀ ਹੈ ਲੇਕਿਨ ਸੱਟਾਂ ਵੱਜੀ 2-4 ਮਿੰਟੇ ਪਹਿਲਾਂ ਪਤਾ ਲੱਗਿਆ ਸੀ ਜਦੋਂ ਆਹ ਡਿੱਗਦੇ ਸਾਰੇ ਮੈਂ ਉਧਰ ਆ ਰਿਹਾ ਸੀ ਤੇ ਸਾਡੇ ਪਿੰਡ ਦਾ ਨਗਰ ਦਾ ਸਗਾ ਕਮਲ ਮੰਡੋ ਠੇਕੇਦਾਰ ਜੀ ਉਹ ਨੂੰ ਮੈਂ ਗਿਆ ਆ ਜਾਵੇ ਆਪਾਂ 2 ਮਿੰਟ ਤੇ ਖੜੀ ਹੈ ਕਹਿੰਦਾ ਨਹੀਂ ਬੱਬਾ ਜੀ ਸਾਡੇ ਪਿੰਡ ਦੇ ਵਿੱਚ ਆਪਣੇ ਘਰ ਦੇ ਕੋਲੇ ਜੀ ਜੀ ਕੁੜੀ ਛੱਤ ਥੱਲੇ ਆ ਗਈ ਕੁੜੀ ਡਿੱਗ ਆਪਣੇ ਛੱਤ ਡਿੱਗ ਗਈ ਆ ਜੀ ਬਿਲਕੁਲ ਤੇ ਉਹਦੇ ਚਲੋ ਛੱਟ ਲੱਗੀ ਉਹਦਾ ਉਹਦਾ ਹਸਪੀਟਲ ਨੂੰ ਲੈ ਗਏ ਆ ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਦੱਸੀ ਜਾ ਰਹੀ ਬੈਠੀ ਦੀ ਹੁਣ ਦੇਖੋ ਇਹ ਉੱਥੇ ਗਿਆ ਤੇ ਪਤਾ ਲੱਗੂਗਾ ਛੱਤ ਛੱਟਾਂ ਦੇ ਲੱਗੀ ਆ ਕਿ ਉਹ ਛੱਤ ਜਿਹੜੇ ਬਾਲਾ ਛੱਤ ਆ ਗਾਰਡ ਪਰ ਮੈਂ ਇੱਕ ਜਿਹੜੀ ਸਰਕਾਰ ਮੁਰੇ ਵੀ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਵੀ ਇੱਕ ਸਕੀਮ ਚਲਾਈ ਸੀ ਬਾਲਾ ਛੱਤ ਦੀ ਹਰੇਕ ਪਿੰਡ ਦੇ ਵਿੱਚ ਮੇਰੇ ਨਾਲ ਦੋ ਚਾਰ ਪਰਿਵਾਰ ਐਸੇ ਆ ਗਰੀਬ ਆ ਵੀ ਜਿਹੜੇ ਬਾਲਾ ਛੱਤ ਵਾਲੇ ਆ ਜੀ ਅਸੀਂ ਸਰਕਾਰ ਨੂੰ ਇਹ ਜ਼ਰੂਰੀ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਹੈਲਪ ਗਰੀਬ ਦੀ ਹੋ ਸਕਦੀ ਆ ਤੇ ਨਗਰ ਨਿਵਾਸੀ ਰਵੇ ਅਸੀਂ ਇਹ ਬੇਨਤੀ ਕਰਦੇ ਵੀ ਜਿੰਨੀ ਤੈਲ ਫੋਲਾ ਪਾਣੇ ਮਦਦ ਗਰੀਬ ਦੀ ਕਰ ਸਕਦੇ ਆ ਕਿ ਉਹਨਾਂ ਦਾ ਸੈਟ ਟਕਣ ਹੋ ਜਵੇ ਦੇਖੋ ਉਹਨਾਂ ਦੀ ਛੋਟੀ ਗੁੱਡੀ ਆ ਮੇਰਾਲ ਬਾਈ ਤੇ ਇੱਕ ਸੈੱਲ ਦੀ ਹੋਣੀ ਆ ਤੇ ਉਹਦੇ ਸੱਟ ਲੱਗ ਗਈ ਤਾਂ ਇੱਕ ਗਰੀਬ ਇਹਨਾਂ ਗਰੀਬ ਸਾਡੇ ਪਰਿਵਾਰ ਦੇ ਵਿੱਚ ਬਹੁਤ ਘੱਟ ਹੈ ਇੱਕ ਦੋ ਪਰਿਵਾਰ ਹੈ ਜਿਹੜੇ ਮਤਲਬ ਇਸ ਵੇਲੇ ਗਰੀਬ ਹੈਗੇ ਆ ਪਰ ਸਰਕਾਰ ਨੂੰ ਵੀ ਬੇਨਤੀ ਆ ਤਾਂ ਨੰਗਨ ਵਸੇ ਨੂੰ ਵੀ ਅਸੀਂ ਬੇਨਤੀ ਕਰਦੇ ਬਿਵਾਤਵਾਦ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਇਲਾਜ ਵੀ ਕੀਤਾ ਜਾਵੇ ਤੇ ਕੁਝ ਇਹਨਾਂ ਦਾ ਜਿਹੜਾ ਸੈਟ ਟਕਣ ਵੀ ਜ਼ਰੂਰੀ ਕੀਤਾ ਜਾਵੇ ਸਰ ਉਹਨਾਂ ਨੇ ਦੱਸਿਆ ਪੇਰਾ ਜੀ ਨੇ ਗੁੜੀ ਆ ਕਿ ਮੇਰੇ ਪਹਿਲੇ ਡਿਸਕ ਦੀ ਪ੍ਰੋਬਲਮ ਹੈਗੀ ਆ ਉਹ ਦੁਬਾਰਾ ਹੋ ਗਈ ਹੈਗੀ ਆ ਬੱਚੀ ਚੁੱਕ ਕੇ ਮਾਲਵਾ ਹਟਾਉਂਦੇ ਹਟਾਉਂਦੇ ਦੇਖੋ ਭਨਰੀ ਜਿਹੜਾ ਹੁਣ ਬੱਚਾ ਇੱਕ ਪਰਿਵਾਰ ਆ ਉਹ ਆਬ ਕੰਮ ਨਹੀਂ ਕਰ ਸਕਦਾ ਵਾਈਫ ਹੈ ਉਹਦੀ ਵਿਚਾਰੀ लवली ਜਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਹੈ ਹਨਾ ਤੇ ਅਸੀਂ ਤਾਂ ਇਹ ਸਾਰਿਆਂ ਦੀ ਨੂੰ ਬੇਨਤੀ ਕਰਦੇ ਆ ਵੀ ਜੇ ਵੱਧ ਤੋਂ ਵੱਧ ਹੈਲਪ ਕਰਕੇ ਇਹਨਾਂ ਦੀ ਇਹਨਾਂ ਦਾ ਵਿਚਾਰਿਆਂ ਦਾ ਸਹਤ ਕਰਨ ਹੋ ਜਵੇ ਤਾਂ ਬਹੁਤ ਮਿਹਰਬਾਨੀ ਆ ਤੁਹਾਡੀ ਕਾਬਾ ਕਲੀ ਤਨਵਾ